ਕੈਮਰਾ। ਆ ਇੱਕ ਪੇਜ ਆ ਫੇਸਬੁੱਕ ਦੇ ਉੱਤੇ, ਇਹ ਆ ਪੰਜਾਬ ਦੀ ਖਬਰ, ਹਨਾ। ਤੇ ਪਹਿਲਾਂ ਤੁਸੀਂ ਪੜ੍ਹ ਲਓ ਇਹਦੇ ਉੱਤੇ ਲਿਖਿਆ ਕੀ ਆ। ਉਹਨੇ ਲਿਖਿਆ, ਕਹਿੰਦਾ ਵੀ ਜਨਾਨੀ ਨੂੰ ਲਾਹਨਤਾਂ ਪਾਓ ਵੀ ਜਨਾਨੀਆਂ ਨੂੰ ਧਾਰਮਿਕ ਸਥਾਨਾਂ ਤੇ ਇਕੱਲੀਆਂ ਨਾ ਭੇਜੋ। ਤੇ ਉਹ ਜਿਹੜੀ ਵੀਡੀਓ ਵਾਲਾ ਮੁੱਦਾ ਚੱਲ ਰਿਹਾ ਵੀ ਉਹਨੂੰ ਨੰਬਰ ਫੜਾਤਾ। ਅੱਛਾ, ਇਹ ਬੰਦੇ ਨੇ ਪੇਜ ਬਣਾਇਆ ਪੰਜਾਬ ਦੀ ਖਬਰ, ਹਨਾ, ਆ ਇਦਾਂ ਕਰਕੇ ਪੱਗ ਦੀ ਫੋਟੋ ਲਾਈ। ਆਪਾਂ ਨੂੰ ਨਹੀਂ ਪਤਾ ਕੌਣ ਆ ਇਹ ਬੰਦਾ, ਪੰਜਾਬ ਦੀ ਖਬਰ ਆ ਨਾ ਵੀ, ਚਲੋ ਠੀਕ ਆ। ਇਹ ਬੰਦੇ ਨੇ ਇੱਕ ਦਿਨ ਪਹਿਲਾਂ ਇਹ ਪੋਸਟ ਪਾਈ, ਹਨਾ, ਥੱਲੇ ਲਿਖ ਕੇ ਬੱਚਿਆਂ ਦੀ ਦਾਦੀ ਲੱਗਦੀ ਹੈ ਕਹਿੰਦਾ। ਤੇ ਉਸ ਤੋਂ ਬਾਅਦ ਇਸੇ ਬੰਦੇ ਨੇ 9 ਘੰਟਿਆਂ ਪਹਿਲਾਂ ਇੱਕ ਵੀਡੀਓ ਬਣਾ ਕੇ ਪਾਈ। ਉਹਦੇ ਵਿੱਚ ਇਹ ਬੰਦਾ ਕਹਿੰਦਾ ਵੀ ਯਾਰ ਲੋਕਾਂ ਨੇ ਵੀ ਇਹਨੂੰ ਐਵੇਂ ਭੰਡਤਾ, ਨਿੰਦਤਾ, ਵੀ ਉਹ ਤਾਂ ਕਮੈਂਟ ਕੀਤਾ ਥੱਲੇ ਇੱਕ ਬੰਦੇ ਨੇ, ਉਹ ਕਹਿੰਦਾ ਵੀ ਇਹ ਮੇਰੇ ਮੰਮੀ ਡੈਡੀ ਆ, ਵੀ ਮੇਰੇ ਡੈਡੀ ਨੇ ਉਹਨੂੰ ਜਿੱਦਾਂ ਕਹਦੇ ਵੀ ਟੋਕਨ ਵਾਲੀ ਪਰਚੀ ਫੜਾਈ ਸੀ। ਤੇ ਹੁਣ ਇਹ ਬੰਦੇ ਨੇ ਇਹ ਲਿਖ ਕੇ ਇੱਥੇ ਪਾਤਾ। ਮਤਲਬ ਇਹ ਬੰਦਾ ਇੱਕ ਦਿਨ ਪਹਿਲਾਂ ਇਹ ਚੀਜ਼ ਲਿਖ ਕੇ ਪਾਉਂਦਾ ਤੇ ਅਗਲੇ ਦਿਨ ਇਹਨੇ ਆਹ ਵੀਡੀਓ ਪਾਤੀ। ਇਹ ਇੱਕੋ ਹੀ ਚੈਨਲ ਦੀ ਗੱਲ ਕਰਦਾ ਮੈਂ ਹਜੇ, ਜਿਹੜਾ ਮੇਰੇ ਸਾਹਮਣੇ ਆਇਆ ਵੀ ਪੰਜਾਬ ਦੀ ਖਬਰ, ਹਨਾ। ਇਹ ਪੰਜਾਬ ਦੀ ਸਾਲੀ ਕਿਹੜੀ ਖਬਰ ਹੋ ਗਈ, ਪਹਿਲਾਂ ਤਾਂ ਮੈਨੂੰ ਇਹ ਨਹੀਂ ਪਤਾ, ਹਨਾ, ਵੀ ਪੰਜਾਬ ਦੀ ਖਬਰ ਵਾਲਾ ਚੈਨਲ ਬਣਾ ਕੇ ਕੱਲ ਤੂੰ ਵੀ ਇਹਨੂੰ ਭੈਣ ਚੋਦ ਨੂੰ ਕੋਈ ਪੁੱਛਣ ਵਾਲਾ ਹੋਵੇ ਵੀ ਮੇਰਿਆ ਸਾਲਿਆ ਤੂੰ ਉਹ ਪਹਿਲਾਂ ਵਾਲੀ ਪੋਸਟ ਤਾਂ ਡਿਲੀਟ ਕਰ ਦੇ, ਹਨਾ। ਜੇ ਤੂੰ ਆਹ ਵੀ ਪਾਉਣ ਲੱਗਾ, ਤੂੰ ਕੱਲ ਉਹ ਪਾਇਆ, ਅੱਜ ਇਹ ਪਾਇਆ, ਕਹਿਣ ਦਾ ਮੀਨਿੰਗ ਯਾਰ ਵੀ ਜਨਤਾ ਭੈਣ ਚੋਦ ਕੰਮ ਕਰਕੇ ਰਾਜੀ ਨਹੀਂ, ਹਨਾ। ਵੀ ਬਸ ਇਹ ਆ ਜਨਤਾ ਨੂੰ ਦਾ ਵੀਡੀਓ ਪਾ ਦਈਏ, 4 ਰੁਪਈਏ ਜਿੱਧਰੋਂ ਆਈ ਜਾਂਦੇ ਆ, ਬਸ ਸੈੱਟ ਆ ਕੰਮ, ਹਨਾ। ਅੱਛਾ, ਹੁਣ ਇਹਦੇ ਵਿੱਚ ਨਾ ਆਹ ਆਈਡੀ ਹੈ ਥੱਲੇ ਸੁੱਖੀ ਸਿੰਘ ਦੀ, ਤੇ ਉਹ ਸ਼ਾਇਦ ਅਗਲੇ ਦਾ ਕੋਈ ਮੁੰਡਾ ਹੋਣਾ ਜਾਂ ਕੁਝ ਵੀ ਹੋਊਗਾ। ਤੇ ਉਹਨੇ ਲਿਖ ਕੇ ਪਾਇਆ, ਉਹ ਕਹਿੰਦਾ ਵੀ ਬਾਈ ਜੀ ਸਾਰਿਆਂ ਨੂੰ ਬੇਨਤੀ ਹੈ ਵੀ ਇਹ ਮੇਰੇ ਮੰਮੀ ਡੈਡੀ ਨੇ ਦੋਵੇਂ ਜਾਣੇ, ਉਹ ਟੋਕਨ ਤੇ ਟੋਕਨ ਵਾਲੀ ਪਰਚੀ ਕਹਿੰਦਾ ਵੀ ਫੜਾਈ ਸੀ, ਉਹਨੇ ਛਾਲ ਤਾਂ ਮਾਰੀ ਵੀ ਉੱਥੇ ਕਹਿੰਦਾ ਪੈਰ ਧੋਣ ਵਾਲੀ ਖਾਲੀ ਬਣੀ ਹੋਈ ਸੀ, ਕਹਿੰਦਾ ਵੀ ਉਹ ਇਹ ਲੱਗਿਆ ਵੀ ਟੋਕਨ ਫੜ ਕੇ ਛਾਲ ਮਾਰ ਕੇ ਜਿੱਦਾਂ ਵੀ ਭੱਜ ਗਈ ਜਨਾਨੀ, ਹਨਾ। ਤੇ ਪਹਿਲਾਂ ਤਾਂ ਚੱਲ ਇਹਦੀ ਆਪਾਂ ਗੱਲ ਕਰਦੇ ਸੀ ਪੰਜਾਬ ਦੀ ਖਬਰ ਵਾਲਾ ਪੇਜ ਦੀ, ਵੀ ਭਰਾਵਾ ਜੇ ਤੂੰ ਆਹ ਦੂਜੀ ਵੀਡੀਓ ਪਾਉਣ ਲੱਗਿਆ ਸੀ ਨਾ ਸਪਸ਼ਟੀਕਰਨ ਵਾਲੀ, ਤਾਂ ਪਹਿਲੀ ਪੋਸਟ ਡਿਲੀਟ ਕਰ ਦਿੰਦਾ, ਹਨਾ। ਤੇ ਪੰਜਾਬ ਦੀ ਐਡੀ ਕਿੱਡੀ ਕੁ ਮਤਲਬ ਤੂੰ ਮੁੱਦਾ ਚੱਕ ਲਿਆ ਜਾਂ ਕਿੱਡੀ ਕੁ ਤੂੰ ਖਬਰ ਬਣਾਤੀ, ਹਨਾ, ਪੰਜਾਬ ਦੇ ਨਾਂ ਤੇ ਤੂੰ ਪੇਜ ਬਣਾਇਆ। ਤੇ ਮਤਲਬ ਵੀ ਯਾਰ ਕੋਈ ਵੀ ਚੀਜ਼ ਚੱਲਦੀ ਆ, ਕੁਛ ਵੀ ਹੁੰਦਾ, ਪਰ ਸਾਲਾ ਮਾੜਾ ਮੋਟਾ ਪਹਿਲਾਂ ਸੋਚ ਤਾਂ ਲਿਆ ਕਰੋ, ਸਮਝ ਤਾਂ ਲਿਆ ਕਰੋ, ਹਨਾ। ਵੀ 2 ਮਿੰਟ ਨਹੀਂ ਲਾਉਂਦੇ, ਪਤਾ ਨਹੀਂ ਤਾਂ ਇਹ ਚੀਜ਼ ਹੁੰਦੀ ਆ ਵੀ ਛੇਤੀ ਕੋਈ ਹੋਰ ਬੰਦਾ ਪਹਿਲਾਂ ਨਾ ਵੀਡੀਓ ਪਾ ਦੇ ਵੀ ਮੈਂ ਵਿਊ ਖੱਟ ਲਾਂ, ਹਨਾ। ਤੇ ਆਹ ਚੀਜ਼ਾਂ ਮੰਨ ਲਓ ਵੀ ਆਪਣੇ ਸੋਸ਼ਲ ਮੀਡੀਆ ਜਿਹੜਾ ਇਹ ਮਾੜਾ ਨਹੀਂ ਹੈਗਾ, ਸੋਸ਼ਲ ਮੀਡੀਆ ਚੰਗਾ ਵੀ ਆ ਤੇ ਦੋਵੇਂ ਪੱਖ ਆ, ਹਨਾ, ਮਾੜਾ ਵੀ ਆ ਚੰਗਾ ਵੀ ਆ, ਪਰ ਉਹ ਆਪਣੇ ਤੇ ਡਿਪੈਂਡ ਆ ਵੀ ਆਪਾਂ ਕਿੱਦਾਂ ਉਹਨੂੰ ਯੂਜ਼ ਕਰਨਾ, ਹਨਾ।
ਤੇ ਬੈਠੇ ਬੈਠੇ ਵੀਡੀਓ ਮੇਰੇ ਸਾਹਮਣੇ ਆਈ ਹਨਾ, ਤੇ ਇਹਦੇ ਵਿੱਚ ਚਲੋ ਆਹ ਚੀਜ਼ ਲਿਖੀ ਹੋਈ ਸੀ, ਉਹ ਕਮੈਂਟ ਦੇ ਵਿੱਚ ਅਗਲੇ ਨੇ ਦੱਸਤਾ ਇਹ ਮੇਰੇ ਮੰਮੀ ਡੈਡੀ ਆ ਭਰਾਵਾ, ਪਰ ਉਹ ਯਾਰ ਬੰਦਿਆਂ ਦੀ ਕਿੰਨੀ ਬਦਨਾਮੀ ਹੋਈ ਆ ਹਨਾ। ਕਿਸੇ ਪੇਜ ਵਾਲੇ ਦਾ ਕੱਖ ਨਹੀਂ ਜਾਣਾ, ਕਿਸੇ ਦਾ ਕੱਖ ਨਹੀਂ ਜਾਣਾ। ਇੱਕ ਮਿੰਟ ਪੁੱਤ, ਚੁੱਪ ਕਰ ਜਾ। ਕਿਸੇ ਦਾ ਕੱਖ ਨਹੀਂ ਜਾਣਾ, ਪਰ ਗੱਲ ਇਹ ਆ ਵੀ ਜਨਤਾ ਯਾਰ ਪਤਾ ਨਹੀਂ ਤਾਂ ਸਾਲੀ ਜਨਤਾ ਹੈ ਵਿਹਲੀ ਆ ਹਨਾ, ਇੱਕ ਮਿੰਟ ਨਹੀਂ ਲਾਉਂਦੇ ਵੀ ਉਹ ਬੰਦਿਆਂ ਦੀ ਕਿੰਨੀ ਬਦਨਾਮੀ ਉਹਨਾਂ ਨੇ ਕਰਤੀ ਇੱਕ ਦਿਨ ਦੇ ਵਿੱਚ। ਅੱਛਾ, ਇੱਕ ਵੀਡੀਓ ਹੋਰ ਸਾਹਮਣੇ ਆਈ ਹਨਾ, ਉਹ ਕੋਈ ਉੱਦਾਂ ਕਿਸੇ ਨੂੰ ਕੁੱਟਮਾਰ ਦੀ ਵੀਡੀਓ ਸੀਗੀ ਤੇ ਲੋਕਾਂ ਨੇ ਉਹ ਚੀਜ਼ ਨੂੰ ਇਹਦੇ ਨਾਲ ਜੋੜਤਾ। ਤੇ ਆਹ ਦੇਖੋ, ਇਹਦੇ ਵਿੱਚ ਜਨਤਾ ਨੇ ਇਹਨੂੰ ਇਹਦੇ ਨਾਲ ਜੋੜਤਾ ਵੀ ਇਹ ਵੀਡੀਓ ਜਨਾਨੀ ਦੀ ਹੈ ਜੀ, ਉਹਨੂੰ ਕੁੱਟਮਾਰ ਕਰਦੇ ਆ ਜਨਾਨੀ ਦੀ, ਵੀ ਉਹਨੇ ਨੰਬਰ ਫੜਿਆ ਸੀ ਇੱਦਾਂ ਉੱਦਾਂ ਹਨਾ। ਆਹ ਦੇਖ ਲਓ, ਕਹਿਣ ਦਾ ਮੀਨਿੰਗ ਵੀ ਯਾਰ ਕੋਈ ਮਤਲਬ ਨਹੀਂ, ਪਤਾ ਹੀ ਨਹੀਂ ਵੀ ਕੀ ਕਰਨਾ ਕੀ ਨਹੀਂ ਕਰਨਾ। ਬਸ ਜਨਤਾ ਨੂੰ ਇਹ ਚੀਜ਼ ਆ ਵੀ 2 ਮਿੰਟ 3 ਮਿੰਟ ਅਸੀਂ ਲੇਟ ਹੋ ਗਏ, ਸਾਡੀ ਵੀਡੀਓ ਕਿਸੇ ਨੇ ਹੋਰ ਪਹਿਲਾਂ ਉੱਡਦਾ ਤੀਰ ਲੈ ਲਿਆ ਵੀ ਇਹੀ ਲੈ ਲਈਏ ਹਨਾ। ਇਸ ਕਰਕੇ ਆਹ ਚੈਨਲ ਵਾਲੇ ਨੂੰ ਬੇਨਤੀ ਆ ਭਰਾਵਾ, ਜੇ ਵੀਡੀਓ ਦੇਖੇਗਾ ਨਾ ਤਾਂ ਮਾੜੀ ਮੋਟੀ ਅਕਲ ਨੂੰ ਹੱਥ ਮਾਰ। ਇੱਦਾਂ ਦੇ ਪੇਜ ਬਣਾ ਕੇ ਪੰਜਾਬ ਦੇ ਨਾਂ ਤੇ ਫੁੱਦੂ ਕੰਮ ਕਰੀ ਜਾਂਦੇ ਆ ਤੁਸੀਂ। ਭੈਣ ਚੋਦੋ ਕੰਮ ਕੁੰਮ ਕਰ ਲਓ ਕੋਈ ਹਨਾ, ਉੱਦਾਂ ਕੋਈ ਹੱਥੀਂ ਕਿਰਤ ਕਰ ਲਓ, ਕੋਈ ਕੰਮਕਾਰ ਕਰ ਲਓ। ਆਹ ਲੋਕਾਂ ਦੇ ਹਜੇ ਤਾਂ ਚੱਲ ਉਹ ਤਾਂ ਵਿਚਾਰੇ ਪਤਾ ਨਹੀਂ ਮਾਤੜ ਧਮਾਤੜ ਹੋਣੇ, ਜੇ ਇੱਦਾਂ ਦਾ ਕਿਸੇ ਚੱਜ ਦੇ ਬੰਦੇ ਦੀ ਤੂੰ ਵੀਡੀਓ ਪਾਈ ਹੁੰਦੀ ਨਾ ਤੇ ਉਹ ਤੈਨੂੰ ਠੋਕਾ ਠਕਾਈ ਤੇਰੀ ਚੰਗੀ ਕਰਦਾ, ਨਾਲੇ ਅਗਲਾ ਕੇਸ ਕਰਦਾ ਹਨਾ। ਕਿਸੇ ਸਿੰਗਰ ਦੀ ਉਹ ਵੀਡੀਓ ਪਾਈ ਹੁੰਦੀ, ਮੰਨ ਲਓ ਵੀ ਜਿਹੜਾ ਬੰਦਾ ਕੋਈ ਤਕੜਾ ਬੰਦਾ ਜਾਂ ਚੱਜ ਦਾ ਬੰਦਾ, ਜੇ ਕਿਸੇ ਦੀ ਪਾਉਂਦਾ ਤੂੰ, ਤੇ ਜੇ ਤੇਰੀ ਜਨਾਨੀ ਦੀ ਕੋਈ ਵੀਡੀਓ ਇੱਦਾਂ ਪਾਵੇ ਜਾਂ ਕੁਛ ਕਰੇ ਤੇ ਫਿਰ ਤੇਰੀ ਪਾਟੂਗੀ ਕਿ ਨਹੀਂ ਪਾਟੂਗੀ? ਤੇ ਇਸ ਕਰਕੇ ਬੇਨਤੀ ਆ ਵੀ ਮਾੜਾ ਮੋਟਾ ਅਕਲ ਨੂੰ ਹੱਥ ਮਾਰ। ਆਹ ਇੱਕੋ ਚੈਨਲ ਦੀ ਮੈਂ ਦੇਖੀ ਆ, ਮੈਂ ਦੂਜੀਆਂ ਨਹੀਂ ਦੇਖੀਆਂ ਦੁਖੀਆਂ। ਤੇ ਪਤਾ ਨਹੀਂ ਹੁਣ ਕਿੱਦਾਂ ਦੇ ਬੰਦੇ, ਕੀ ਹਿਸਾਬ ਕਿਤਾਬ ਆ। ਤੇ ਜੇ ਕਿਸੇ ਚੱਜ ਦੇ ਬੰਦੇ ਨੂੰ ਤੂੰ ਅੜਦਾ ਨਾ ਤੇ ਤੈਨੂੰ ਅਗਲਾ ਦੱਸ ਦਿੰਦਾ, ਕੇਸ ਵੀ ਕਰਦਾ ਤੇ ਨਾਲੇ ਤੇਰੇ ਚਾਰ ਮੂੰਹ ਤੇ ਥੱਪੜ ਵੀ ਲਾਉਂਦਾ। ਠੀਕ ਹੈ ਜੀ, ਤੇ ਇੰਨੀ ਕੁ ਆਪਾਂ ਗੱਲਬਾਤ ਕਰਨੀ ਸੀ, ਕਿਉਂਕਿ ਬੈਠੇ ਬੈਠੇ ਇਹ ਵੀਡੀਓ ਵਾਰੀ ਵਾਰੀ ਸਾਹਮਣੇ ਆਈ ਜਾਂਦੀ, ਕੋਈ ਵੀ ਆਪਾਂ ਚਾਹੇ ਇੰਸਟਾਗ੍ਰਾਮ ਚਲਾਉਂਦੇ ਹਾਂ ਜਾਂ ਫੇਸਬੁੱਕ ਚਲਾਉਂਦੇ ਹਾਂ, ਤੇ ਉਹ ਸਾਹਮਣੇ ਆ ਜਾਂਦੀ ਸੀ। ਤੇ ਮੈਂ ਕਿਹਾ ਚੱਲ ਇਹਨੂੰ ਬੋਲ ਕੇ ਪਾ ਦਈਏ, ਪਰ ਜਦੋਂ ਮੈਂ ਪੇਜ ਦੇਖਿਆ, ਪੇਜ ਉਹੀ ਆ ਹਨਾ, ਇੱਕ ਦਿਨ ਪਹਿਲਾਂ ਕੀ ਪਾਉਂਦਾ, 4 ਘੰਟਿਆਂ ਬਾਅਦ ਕੀ ਪਾਉਂਦਾ, ਖਤਮ ਹੈ ਕਹਾਣੀ। ਠੀਕ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਸ਼ੇਅਰ ਕਰਨ ਦਾ ਮੀਨਿੰਗ ਇਹ ਨਹੀਂ ਵੀ ਚੱਲ ਜੇ ਉਹ ਬੰਦੇ ਤੱਕ ਤਾਂ ਜ਼ਰੂਰ ਪਹੁੰਚ ਜੇ ਆ, ਜਿਹੜਾ ਬੰਦੇ ਨੇ ਪੇਜ ਬਣਾਇਆ ਉਹਨੂੰ ਮਾੜੀ ਮੋਟੀ ਅਕਲ ਆਊਗੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।